ਆਪਾਂ ਆ ਗਏ ਆਂ ਘਰੇ ਦੁਕਾਨ ਦੇ ਉੱਪਰੋਂ। ਦੁਕਾਨ ਤੇ ਗਏ ਸੀਗੇ ਤੇ ਘਰੇ ਆ ਗਏ ਆਂ। ਤੇ welcome back to our YouTube channel. ਤੇ ਆਪਾਂ ਹੁਣ ਖਾਣ ਲੱਗੇ ਹੋਏ ਆਂ ਟੋਸਟ ਤੇ ਨਾਲੇ ਜੂਸ ਮਿਕਸ, ਜੋ ਕਿ ਫਰੂਟ ਦਾ ਮਿਕਸ ਆ। ਆਪਾਂ ਜੱਗ ਨਾਲ ਅੱਧੇ ਪੀ ਲੈਣਾ।
ਯਾਰ, ਇਹ ਕੰਮ ਕਿੰਨਾ ਹੋਇਆ।
ਉਹ ਕਿਹੜੇ ਕਿਹੜੇ ਫਰੂਟ ਦਾ ਇਹ?
ਮਿਕਸ ਜੱਗ ਬਣਾਇਆ।
ਮਿਕਸ ਵਾ ਇਹ। ਚਲੋ ਗਾਇਸ, ਖਾ ਕੇ ਮਿਲਦੇ ਆ ਤੁਹਾਨੂੰ। ਕੀਤਾ ਆ ਦਾ ਮਾਰਵਲ ਕਲੋਥਸ 0001 ਸ਼ਾਪ 'ਚ ਬੈਠ ਕੇ। ਤੇ ਅੱਜ ਆਪਾਂ ਕਰਨ ਲੱਗੇ ਹੋਏ ਸੀਗੇ, ਯਾਨੀ ਕਿ ਸਾਫ਼ ਸਫਾਈ ਕਰਦੇ ਪਏ ਤਾਂ। ਸਾਫ਼ ਸਫਾਈ ਵੀ ਕਾਹਨੂੰ, ਯਾਨੀ ਕਿ ਅਸੀਂ ਕੱਪੜਿਆਂ ਨੂੰ ਯਾਨੀ ਕਿ ਵਧੀਆ ਤਰੀਕੇ ਨਾਲ ਮੂਹਰੇ ਰੱਖਦੇ ਪਏ ਹਾਂ, ਯਾਨੀ ਕਿ ਪ੍ਰੀਮੀਅਮ ਲੁੱਕ ਦੀ ਤਰ੍ਹਾਂ ਉਹਨੂੰ ਇੱਕ ਬੈਲੈਂਸ ਕਰਕੇ ਉਹਨੂੰ ਕਪਬੋਰਡ ਦੇ ਵਿੱਚ ਰੱਖਦੇ ਪਏ ਹਾਂ ਕਿ ਉਹ ਅਟਰੈਕਟਿਵ ਥੋੜ੍ਹਾ ਜਿਹਾ ਲੱਗੇ, ਅਟਰੈਕਟਿਵ ਥੋੜ੍ਹਾ ਜਿਹਾ ਲੱਗੇ। ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਹਾਂ, ਉੱਪਰ ਲੁੱਕ ਚੈੱਕ ਕਰਿਓ। ਬਾਕੀ ਇੱਕ ਫੋਨ ਆਉਂਦਾ ਪਿਆ, ਫੋਨ ਆਣ ਕੇ ਗੱਲ ਕਰਦੇ ਹਾਂ। ਤੇ ਗਾਇਸ, ਹੁਣੇ ਹੁਣੇ ਕਿਸੇ ਮੁੰਡੇ ਦਾ ਫੋਨ ਆਇਆ ਸੀ, ਜੋ ਕਿ ਉਹ ਕਹਿੰਦਾ ਸੀ ਕਿ ਮੈਂ ਦੁਕਾਨ ਦੇ ਉੱਤੇ ਆਉਣਾ, 32 ਪੈਂਟ ਜ਼ੈਡ ਬਲੈਕ ਦੇ ਵਿੱਚ 32 ਪੈਂਟਾਂ ਹੈਗੀਆਂ? ਮੈਂ ਕਿਹਾ ਹਾਂਜੀ ਵੀਰੇ, ਹੈਗੀਆਂ, ਜ਼ਰੂਰ ਹੈਗੀਆਂ ਆਪਣੇ ਕੋਲ ਕਾਲੀਆਂ ਪੈਂਟਾਂ। ਕਹਿੰਦਾ ਚਲੋ ਫਿਰ ਮੈਂ ਆਉਣਾ ਤੁਹਾਡੇ ਕੋਲ ਨੂੰ। ਮੈਂ ਕਿਹਾ ਵੀਰੇ ਜ਼ਰੂਰ ਆਓ। ਤੇ ਗਾਇਸ, ਜਿਹੜੇ ਆਪਣੇ ਵਲੌਗ ਦੇਖਦੇ ਆ, ਜੋ ਕਿ ਜੈਂਟਸ ਵਾ, ਯਾਨੀ ਕਿ ਬੰਦੇ ਆ, ਉਹ ਆਪਣੇ ਕੋਲ ਕੱਪੜੇ ਲੈਣ ਆ ਸਕਦੇ ਆ ਗਾਇਸ। ਤੇ ਆਪਣੇ ਕੋਲ ਪੈਂਟਾਂ ਵੀ ਅਵੇਲੇਬਲ ਆ, ਸ਼ਰਟਾਂ, ਟੀ ਸ਼ਰਟਾਂ ਤੇ ਲੋਅਰਾਂ ਵੀ ਅਵੇਲੇਬਲ ਆ। ਅਵੇਲੇਬਲ ਤਾਂ ਆਪਣੇ ਕੋਲ ਸਾਰਾ ਕੁਝ ਹੀ ਆ, ਪਰ ਅਸੀਂ ਕੁਆਲਿਟੀ ਰੱਖੀ ਦੀ ਵਧੀਆ, ਜੋ ਕਿ ਤੁਹਾਨੂੰ ਵੀ ਪਸੰਦ ਆਵੇ ਤੇ ਜਿਹੜਾ ਇੱਕ ਵਾਰੀ ਬੰਦਾ ਪਾਵੇ, ਉਹ ਮੁੜ ਕੇ ਉਹਨੂੰ ਪਤਾ ਲੱਗੇ ਕਿ ਹਾਂ ਬਈ ਮੈਂ ਉੱਥੋਂ ਲਈ ਸੀ ਚੀਜ਼ ਜਿਹੜੀ ਖਰਾਬ ਨਹੀਂ ਹੋਈ। ਠੀਕ ਆ ਗਾਇਸ, ਤੇ ਬਾਕੀ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ, ਜਿਹਦੇ ਨਾਲ ਸਾਨੂੰ ਵੀ ਕੁਝ ਮਿਲੇ, ਤਦੇ ਹੀ ਆ ਅਸੀਂ ਵਲੌਗ ਬਣਾਈ ਜਾਂਦੇ ਹਾਂ। ਤੇ ਬਾਕੀ ਗਾਇਸ, ਇੱਕ ਵਾਰੀ ਤੁਹਾਨੂੰ ਬਾਹਰ ਦਾ ਮਾਹੌਲ ਚੈੱਕ ਕਰਾਉਂਦੇ ਹਾਂ।
ਮੌਸਮ ਵਾਹਵਾ ਹੀ ਤੱਤਾ ਹੋਇਆ ਵਾ, ਤੱਤਾ ਕਾਹਨੂੰ ਕਹਿੰਦਾ, ਠੰਡਾ ਹੋਇਆ ਵਾ, ਯਾਨੀ ਕਿ ਵੈਰੀ ਕੂਲ ਆ, ਯਾਨੀ ਕਿ ਮੌਸਮ ਐਨ ਯਾਨੀ ਕਿ ਗੁੱਡ ਵਾ। ਬਾਕੀ ਠੀਕ ਹੈ ਜੀ, ਤੇ ਹੁਣ ਆਪਾਂ ਕਰਦੇ ਪਏ ਸੀਗੇ ਪੈਕੇਜਿੰਗ। ਪੈਕੇਜਿੰਗ ਕਹਿਤੀ ਬਲੈਕ ਪੈਂਟ, ਕਿਉਂਕਿ ਅਸੀਂ ਦੇਈਦੀ ਆ ਕੁਆਲਿਟੀ। ਕੁਆਲਿਟੀ ਦੇਈਦੀ ਆ, ਇਸ ਕਰਕੇ ਦੇਈਦੀ ਕਿਉਂਕਿ ਇੱਕ ਹੈਗੀ ਸਾਡੀ ਆਪਣੇ ਵਿਲੇਜ ਜਾਂ ਪਿੰਡ ਦੇ ਵਿੱਚ ਦੁਕਾਨ ਆ, ਤੇ ਇਸ ਕਰਕੇ ਅਸੀਂ ਕੁਆਲਿਟੀ ਮੇਨਟੇਨ ਰੱਖੀ ਦੀ ਆ, ਤੇ ਮੇਨਟੇਨ ਵੀ ਨਹੀਂ ਰੱਖੀ ਦੀ, ਕੁਆਲਿਟੀ ਦੇਈ ਦੀ ਵੀ ਆ, ਤਾਂ ਕਿ ਜਿਹੜਾ ਕਸਟਮਰ ਆਉਂਦਾ ਆ ਉਹ ਕਿਤੇ ਹੋਰ ਨਾ ਜਾਵੇ, ਉਹਨੂੰ ਪਤਾ ਲੱਗੇ ਕਿ ਕੁਆਲਿਟੀ ਕਹਿੰਦੇ ਕਿਹਨੂੰ ਆ। ਆਪਾਂ ਬਾਜ਼ਾਰ ਦੇ ਵਿੱਚ ਦੇਖਦੇ ਹਾਂ, ਆਪਾਂ ਡਿਜ਼ਾਈਨ ਦੇਖ ਕੇ ਆਪਾਂ ਉਹ ਚੀਜ਼ ਚੱਕ ਲਿਆਉਂਦੇ ਹਾਂ, ਚੱਕ ਲਿਆਉਂਦੇ ਹਾਂ ਨਾ, ਤੇ ਕਈ ਵਾਰੀ ਰਿਐਕਸ਼ਨ ਕਰ ਜਾਂਦੀ ਸਕਿਨ ਦੇ ਉੱਤੇ। ਉਹ ਕੱਪੜਾ ਥੋੜ੍ਹਾ ਠੀਕ ਨਹੀਂ ਹੁੰਦਾ, ਉਹ ਰਿਐਕਸ਼ਨ ਕਰ ਜਾਂਦਾ, ਜਿਹਨੂੰ ਆਪਾਂ ਐਲਰਜੀ ਕਹਿ ਦਿੰਦੇ ਹਾਂ, ਫੰਗਸ ਕਹਿ ਦਿੰਦੇ ਹਾਂ, ਉਹਦੇ ਨਾਲ ਹੋ ਜਾਂਦੀ ਉਹ। ਸਾਡਾ ਜਿਹੜਾ ਕੱਪੜਾ ਹੁੰਦਾ ਉਹ ਜਮਾਂ ਹੀ ਸੋਫਟ ਐਨ, ਯਾਨੀ ਕਿ ਮਲਾਈਦਾਰ ਵਾਲਾ ਕੱਪੜਾ ਹੁੰਦਾ, ਸੋਫਟ ਐਨ ਕਾਟਨ ਦਾ, ਪਿਓਰ ਕਾਟਨ ਦਾ ਹੁੰਦਾ, ਜਿੱਦਾਂ ਰੂਈ ਕਹਿ ਦਿੰਦੇ, ਉੱਦਾਂ ਦਾ ਹੀ ਹੁੰਦਾ ਬਸ ਕੱਪੜਾ ਰੂਈ ਵਾਲਾ ਹੀ। ਤੇ ਇੱਕ ਵਾਰੀ ਤੁਹਾਨੂੰ ਪੈਂਟਾਂ ਦਾ ਦਿਖਾ ਦਿੱਤੀ ਹੈ, ਪੈਂਟਾਂ ਚੈੱਕ ਕਰਿਓ ਇੱਕ ਵਾਰੀ, ਬਾਕੀ ਤੁਸੀਂ ਸਰਚ ਵੀ ਕਰ ਲਿਓ। ਆਪਣੇ ਕੋਲ ਸਾਰਾ ਹੀ ਸਮਾਨ ਵਧੀਆ ਆਉਂਦਾ, ਜਾਣੀ ਕਿ ਇੱਕ ਨੰਬਰ ਦੀ ਕੁਆਲਿਟੀ ਆਉਂਦੀ ਹੈ। ਬਾਕੀ ਗਾਇਸ ਤੁਹਾਨੂੰ ਵਿਜ਼ਿਟ ਕਰਨਾ ਪੈਣਾ, ਇੱਕ ਵਾਰੀ ਦੇਖਣਾ ਪੈਣਾ ਆਣ ਕੇ, ਫਿਰ ਤੁਹਾਨੂੰ ਪਤਾ ਲੱਗਣਾ। ਇੱਦਾਂ ਮੈਂ ਜੋ ਮਰਜ਼ੀ ਬੋਲੀ ਜਾਵਾਂ, ਬਾਕੀ ਦੁਕਾਨਦਾਰ ਵੀ ਕਹੀ ਜਾਂਦੇ ਆ ਅਸੀਂ ਕੁਆਲਿਟੀ ਦਿੰਦੇ ਹਾਂ, ਅਸੀਂ ਉਹ ਦਿੰਦੇ ਹਾਂ, ਅਸੀਂ ਉਹ ਦਿੰਦੇ ਹਾਂ। ਇਹ ਤਾਂ ਗਾਇਸ ਜਦੋਂ ਬੰਦਾ ਉੱਥੇ ਦੁਕਾਨ ਦੇ ਵਿੱਚ ਜਾਂਦਾ ਫਿਰ ਹੀ ਉਹਨੂੰ ਪਤਾ ਲੱਗਦਾ ਇਹ ਤਾਂ ਯਾਰ ਕੱਪੜਾ ਹੀ ਬੇਕਾਰ ਆ। ਫਿਰ ਉਹ ਸੋਚਦਾ ਮੈਂ ਯਾਰ ਐਵੇਂ ਵੀਡੀਓ ਦੇਖ ਕੇ ਆ ਗਿਆ। ਆਹ ਹੁਣ ਸਾਡੀ ਵੀਡੀਓ ਆ, ਵੀਡੀਓ ਦੇਖੂਗਾ ਕੋਈ, ਉਹਨੂੰ ਪਤਾ ਲੱਗੂਗਾ, ਉਹ ਆਊਗਾ, ਉਹਨੂੰ ਸੇਮ ਚੀਜ਼ ਮਿਲੂਗੀ, ਸੇਮ ਕੁਆਲਿਟੀ ਮਿਲੂਗੀ। ਪਰ ਇੱਦਾਂ ਆ ਕਈ ਵਾਰੀ ਕੁਆਂਟਿਟੀ ਸਾਡੇ ਕੋਲੋਂ ਮੁੱਕ ਜਾਂਦੀ ਆ, ਠੀਕ ਆ। ਕੁਆਂਟਿਟੀ ਸਾਡੇ ਕੋਲੋਂ ਮੁੱਕ ਜਾਂਦੀ ਆ। ਜਿੰਨਾ ਸਾਡੇ ਕੋਲ ਚੀਜ਼ ਦਾ ਰੇਟ ਵਾ, ਓਨਾ ਉਸ ਬਾਜ਼ਾਰ ਦੇ ਵਿੱਚ ਤੁਹਾਨੂੰ ਰੇਟ ਨਹੀਂ ਮਿਲਣਾ। ਇੱਕ ਇਹ ਵੀ ਗੱਲ ਆ, ਜਿੱਥੇ ਜਿਹੜੀ ਮਰਜ਼ੀ ਦੁਕਾਨ 'ਤੇ ਚੱਲ ਜਿਓ, ਕਿਉਂਕਿ ਜਿਹੜਾ ਸਾਡਾ ਮਾਰਜਨ ਹੁੰਦਾ ਉਹ ਬਹੁਤ ਜ਼ਿਆਦਾ ਘੱਟ ਆ, ਬਾਕੀਆਂ ਦੁਕਾਨਦਾਰ ਨਾਲੋਂ ਬਹੁਤ ਜ਼ਿਆਦਾ ਘੱਟ ਆ। ਇਸ ਕਰਕੇ ਕਹਿੰਦਾ ਕੋਈ ਰੇਟ ਸਾਡੇ ਜਿਹਾ ਦੇ ਨਹੀਂ ਸਕਦਾ। ਇਹਦਾ ਰੇਟ ਦੱਸ ਦੇਵਾਂ, ਤੁਸੀਂ ਹੈਰਾਨ ਰਹਿ ਜਾਣਾ ਇਹਦਾ ਰੇਟ ਦੇਖ ਕੇ। 500 ਰੁਪਇਆ ਰੇਟ ਹੈ ਇਹਦਾ, 550 ਰੁਪਏ, 550 ਰੁਪਏ ਰੇਟ। ਕੁਆਲਿਟੀ ਮੇਨਟੇਨ ਅਤੇ ਕੱਪੜਾ ਜਿਹੜਾ ਹੈ, ਕੱਪੜਾ ਤੁਹਾਨੂੰ ਪਤਾ ਹੁਣ ਫੰਗਸ ਕਈ ਵਾਰੀ ਐਲਰਜੀ ਹੋ ਜਾਂਦੀ ਸਕਿਨ ਦੇ ਉੱਤੇ, ਉਹ ਇਸੇ ਵਜ੍ਹਾ ਨਾਲ ਹੁੰਦੀ ਕਿ ਕੱਪੜਾ ਠੀਕ ਨਹੀਂ ਹੈਗਾ। ਉਹ ਕੱਪੜੇ ਨਾ ਠੀਕ ਹੋਣ ਕਰਕੇ ਉਹ ਸਕਿਨ ਦੇ ਉੱਤੇ ਰੈਸ਼ਿਸ ਪੈ ਜਾਂਦੇ ਆ, ਉਹਦੇ ਨਾਲ ਵੱਧਦੀ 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 ਉਹ ਐਲਰਜੀ ਬਣ ਜਾਂਦੀ ਹੈ। ਬਾਕੀ ਤੁਸੀਂ ਆਪ ਸਮਝਦਾਰ ਆ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਤੁਹਾਨੂੰ ਸਾਡੇ ਕੋਲੋਂ ਜਿਹੜੀ ਚੀਜ਼ ਲੈ ਕੇ ਜਾਵੇ ਉਹ ਇੱਕ ਨੰਬਰ ਦੀ ਹੋਵੇ, ਇੱਕ ਨੰਬਰ ਦੀ, ਅਤੇ ਕਸਟਮਰ ਕਹੇ ਨਾ ਕਿ ਹਾਂ ਬਈ ਯਾਰ ਉੱਥੋਂ ਚੀਜ਼ ਲੈ ਕੇ ਆਏ ਕਾਮੇ ਤੋਂ, ਦਾ ਮਾਰਵਲ ਗਲੋ 0001 ਵਾਲਿਆਂ ਦੇ ਅਤੇ ਉਹ ਚੀਜ਼ ਯਾਰ ਖਰਾਬ ਨਿਕਲੀ। ਫਿਰ ਯਾਰ ਸਾਨੂੰ ਵੀ ਦੁੱਖ ਲੱਗਦਾ, ਅਗਲਾ ਕਹਿੰਦਾ ਚੀਜ਼ ਖਰਾਬ ਨਿਕਲੀ। ਫਿਰ ਮੈਂ ਸੋਚਿਆ, ਮੈਂ ਕਿਹਾ ਅਸੀਂ ਦੇਣੀ ਤੇ ਦੇਣੀ ਕੁਆਲਿਟੀ ਦੇਣੀ ਆ, ਉਹ ਵੀ ਸੇਮ ਪ੍ਰਾਈਸ ਦੇ ਉੱਤੇ, ਠੀਕ ਹੈ। ਅਤੇ ਬਾਕੀ ਗਾਇਸ ਤੁਸੀਂ ਸਾਥ ਦੇਣਾ, ਤੁਸੀਂ ਅੱਗੇ ਵਧਾਉਣਾ, ਤੁਸੀਂ ਵੀ ਥੱਲੇ ਲਾਉਣਾ, ਤੁਸੀਂ ਉੱਪਰ ਚੜ੍ਹਾਉਣਾ, ਤੁਸੀਂ ਥੱਲੇ ਲਾਉਣਾ। ਬਾਕੀ ਗਾਇਸ ਸਪੋਰਟ ਕਰਿਓ। ਅਸੀਂ ਇੱਦੇ ਕੁਆਲਿਟੀ ਮੇਨਟੇਨ ਰੱਖਣੀ ਅਤੇ ਮਾਰਜਨ ਜਿਹੜਾ ਸਾਡਾ 15-20 ਰੁਪਏ ਬਸ। ਅਸੀਂ ਤੁਹਾਨੂੰ ਕੁਆਲਿਟੀ ਦੇਣੀ ਆ। ਰੇਟ ਹਾਂ ਵੀ 25 ਜਾਂ 50 ਰੁਪਏ ਉੱਪਰ ਥੱਲੇ ਹੋ ਸਕਦਾ, ਕਿਉਂਕਿ ਸਾਨੂੰ ਵੀ ਥੋੜ੍ਹਾ ਜਿਹਾ ਦਿੱਕਤ ਹੁੰਦੀ ਹੈ ਪਿੱਛੋਂ। ਅਤੇ ਬਾਕੀ ਗਾਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਅਤੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਹੋਰ ਲੋਕ, ਹੋਰ ਕਸਟਮਰ ਆ, ਉਹ ਕਿਸੇ ਹੋਰ ਦੇ ਕੋਲੋਂ ਕੱਪੜਾ ਲੈਂਦੇ ਆ ਅਤੇ ਇੱਕ ਪੈਂਟ ਸ਼ਰਟ ਉਹਦੇ ਕੋਲੋਂ ਲੈ ਕੇ ਦੇਖ ਲਵੇ, ਇੱਕ ਪੈਂਟ ਸ਼ਰਟ ਸਾਡੇ ਕੋਲੋਂ ਲੈ ਕੇ ਦੇਖ ਲਵੇ। ਸਾਡੇ ਕੋਲੋਂ ਹੁੰਦੀ 900 ਦਾ ਕੋਂਬੋ, ਜਿਹੜਾ ਬਾਜ਼ਾਰ ਦੇ ਵਿੱਚ ਮਿਲਦਾ 1200 ਦਾ, 2400 ਦਾ, 900 ਤੱਕਰ ਕੋਂਬੋ ਹੁੰਦਾ ਸਾਡੇ ਕੋਲ। 900 ਤੋਂ ਸਟਾਰਟਿੰਗ ਹੁੰਦੀ ਕੋਂਬੋ ਦੀ। ਹਾਲੇ ਤਾਂ ਸਿਰਫ 900 ਵਾਲਾ ਹੀ ਕੋਂਬੋ ਆ ਸਾਡੇ ਕੋਲ, ਕਿਉਂਕਿ ਕੁਆਲਿਟੀ ਇੰਨੇ 'ਚ ਹੀ ਮਿਲ ਜਾਂਦੀ ਤੁਹਾਨੂੰ, ਠੀਕ ਹੈ। ਹੁਣ ਜਿਹੜਾ ਯਾਨੀ ਕਿ ਜਿਹਦੇ ਕੋਲ ਨਹੀਂ ਇੰਨੇ ਪੈਸੇ ਹੈਗੇ, ਉਹ ਵੀ ਇਹ ਚੀਜ਼ ਲੈ ਸਕਦਾ।
ਇਸ ਕਰਕੇ ਕੁਆਲਿਟੀ ਮੇਨਟੇਨ ਰੱਖਣੀ ਜ਼ਰੂਰੀ ਹੁੰਦੀ ਆ ਹਰੇਕ ਸਰਵਿਸ ਦੇਣ ਵਾਲਿਆਂ ਨੂੰ। ਤੇ ਬਾਕੀ ਗਾਇਸ, ਤੁਸੀਂ ਇੱਕ ਵਾਰੀ ਵਿਜ਼ਿਟ ਕਰਿਓ ਦਾ ਮਾਰਵਲ ਕਲੋਥਸ, 0001, ਪਿੰਡ ਕਾਹਮਾ। ਤੇ ਜੋ ਮੇਰਾ ਨਾਮ ਆ, ਉਹ ਆਈਡੀ ਦੇ ਉੱਤੇ ਲਿਖਿਆ ਹੋਣਾ, ਮੈਂ ਦੱਸ ਵੀ ਦਿੰਦਾ, Sourav Mall vlogs। ਇਹ ਇੱਕ ਹੋਰ ਖੁਸ਼ਖਬਰੀ ਆ ਕਿ ਤੁਸੀਂ ਜਿੱਥੇ ਜਾ ਕੇ ਮਰਜ਼ੀ ਸਰਚ ਕਰ ਲਿਓ, ਸੌਰਵ ਮੱਲ, ਸੌਰਵ ਮੱਲ ਲਿਖ ਦਿਓ ਬਸ ਇਕੱਲਾ, ਉਹਦੇ ਥੱਲੇ ਆ ਜਾਣੀ ਆਈਡੀ। ਠੀਕ ਹੈ, ਥੱਲੇ ਥੱਲੇ ਕਰੀ ਜਾਇਓ, ਜੇ ਪਹਿਲੇ ਨੰਬਰ 'ਤੇ ਨਾ ਆਈ ਫਿਰ ਥੱਲੇ ਆ ਜਾਊਗੀ ਹੌਲੀ ਹੌਲੀ, ਕਿਉਂਕਿ ਸੌਰਵ ਮੱਲ ਦੇ ਵਿੱਚ ਕਈਆਂ ਆਈਡੀਆਂ ਬਣਾਈਆਂ। Sourav Mall vlogs ਲਿਖ ਦਿਓ, ਫਿਰ ਆ ਜਾਣੀ ਮੂਹਰੇ। ਗੈਪ ਪਾ ਕੇ ਪਹਿਲਾਂ ਸੌਰਵ ਲਿਖ ਕੇ ਫਿਰ ਗੈਪ ਪਾਤਾ, ਮੱਲ ਲਿਖ ਕੇ ਫਿਰ ਗੈਪ ਪਾਤਾ, ਵਲੌਗਸ, ਗੈਪ ਪਾ ਕੇ ਵਲੌਗਸ ਲਿਖ ਦਿੱਤਾ ਤੇ ਆਈਡੀ ਮੂਹਰੇ ਆਪਣੀ ਝੱਟ। ਗੂਗਲ 'ਤੇ ਸਰਚ ਮਾਰ ਲਿਓ ਇੱਕ ਵਾਰੀ, ਗੂਗਲ 'ਤੇ ਵੀ ਆ ਜਾਣੀ ਆਪਣੀ। ਤੇ ਬਾਕੀ ਗਾਇਸ, ਤੁਸੀਂ ਜੇ ਚਾਹੁੰਦੇ ਹੋ ਵਧੀਆ, ਬਾਜ਼ਾਰ ਦੇ ਵਿੱਚ ਤਾਂ ਘਟੀਆ ਤੁਹਾਨੂੰ ਮਿਲਣੀ ਚੀਜ਼। ਅਸੀਂ ਉਸੇ ਹਿਸਾਬ ਨਾਲ ਰੇਟ ਲਾਇਆ ਆ ਜਿਸ ਹਿਸਾਬ ਨਾਲ ਕੁਆਲਿਟੀ ਆ, ਮਾਰਜਨ ਘੱਟ ਰੱਖ ਕੇ। ਉਹ ਸ਼ਹਿਰ ਦੇ ਵਿੱਚ ਵਾ, ਇਹ ਪਿੰਡ ਦੇ ਵਿੱਚ ਆ। ਪਿੰਡ ਦੇ ਵਿੱਚ ਨਹੀਂ, ਇਹ ਵੀ ਸ਼ਹਿਰ ਦੇ ਵਿੱਚ ਹੀ ਪੈ ਜਾਂਦੀ ਦੁਕਾਨ। ਸਿਰਫ 2 ਕਿਲੋਮੀਟਰ ਦਾ ਫਾਸਲਾ ਆ ਇੱਕ ਸ਼ਹਿਰ ਦੇ ਵਿੱਚ ਤੇ ਇੱਕ ਪਿੰਡ ਦੇ ਵਿੱਚ। ਇਹ ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ ਦੁਕਾਨ ਆ। ਤੇ ਤੁਸੀਂ ਵਿਜ਼ਿਟ ਕਰਿਓ ਦਾ ਮਾਰਵਲ ਕਲੋਥਸ, 0001, ਪਿੰਡ ਕਾਹਮਾ। ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਚੰਗਾ ਫਿਰ ਮਿਲਦੇ ਆ ਅਗਲੇ ਵਲੌਗ ਦੇ ਅੰਦਰ।